ਵਿੱਚ ਸੰਸਾਰ ਨੂੰ ਠੱਗ ਲਵੇਂਗਾ, ਪਰ ਰੱਬ ਨਹੀਂ ਠੱਗਿਆ ਜਾ ਸਕਦਾ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ, ਯਾਦ ਰੱਖੀਂ, ਅੰਦਰੋਂ ਮੈਲ ਨਾ ਉਤਰੇ। ਅੰਦਰੋਂ ਕਹਿੰਦੇ ਜਿਹੜੀ ਹਉਮੈ ਦੀ ਹੰਗਤਾ ਦੀ ਮੈਲ ਆ, ਕੰਨਾ ਮਲੀਨਤਾ ਦੇ ਨਾਲ ਮਨ ਭਰਿਆ ਪਿਆਗਾ। ਪੰਡਤ ਜੀ, ਇਹ ਨਾਮ ਤੋਂ ਬਿਨਾਂ, ਪਰਮੇਸ਼ਰ ਦੀ ਬੰਦਗੀ ਤੋਂ ਬਿਨਾਂ ਇਹ ਮਨ ਸਾਫ਼ ਨਹੀਂ ਹੋਣਾ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਜਿੰਨੇ ਮਰਜ਼ੀ ਕਹਿੰਦੇ ਤੂੰ ਐਦਾਂ ਦੇ ਕਹਿੰਦੇ ਕਰਮ ਕਰੀਂ ਚੱਲ, ਕਰੀਂ ਚੱਲ, ਵੀ ਰੱਬ ਮਿਲ ਜੇਗਾ, ਨਹੀਂ ਮਿਲਣਾ। ਜਿੰਨਾ ਚਿਰ ਤੇਰੇ ਅੰਦਰੋਂ ਕਹਿੰਦੇ ਹਉਮੈ ਦੀ ਮੈਲ ਨਹੀਂ ਦੂਰ ਹੁੰਦੀ, ਮਲੀਨਤਾ ਇਹ ਖਤਮ ਨਹੀਂ ਹੁੰਦੀ, ਉਤਰਦੀ ਨਹੀਂ, ਓਨਾ ਚਿਰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਲ ਮੇਲ ਹੀ ਨਹੀਂ ਹੋ ਸਕਦਾ। ਨੀਂਦ ਵਿਆਪਿਆ ਕਾਮ ਸੰਤਾਪਿਆ, ਮੁਖੋਂ ਹਰ ਹਰ ਗਾਵੈ। ਅਵਿਦਿਆ ਦੀ ਮੋਹ ਰੂਪੀ ਨੀਂਦ, ਨੀਂਦਰ ਵਿੱਚ ਕਹਿੰਦੇ ਸੁੱਤਾ ਪਿਆ, ਫਸਿਆ ਪਿਆ। ਗੁਰੂ ਪਾਤਸ਼ਾਹ ਜੀ ਕਹਿੰਦੇ ਕਾਮ ਸੰਤਾਉਂਦਾ ਗਾ, ਨੀਂਦ ਵਿਆਪਿਆ ਕਾਮ ਸੰਤਾਪਿਆ। ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਵੇਖ, ਗਲ ਵਿੱਚ ਦੀ ਨੀਂਦ ਦਾ ਕਹਿੰਦੇ ਦੱਬਿਆ ਹੋਇਆ, ਕਹਿੰਦੇ ਕਾਮ ਦਾ ਮਾਰਿਆ ਹੋਇਆ, ਕਹਿੰਦੇ ਮੂੰਹ ਦੇ ਨਾਲ ਹਰੇ ਹਰੇ ਕਰਦਾ ਫਿਰਦਾ, ਰਾਮ ਰਾਮ ਕਰਦਾ ਫਿਰਦਾ, ਯਾਦ ਰੱਖੀਂ ਨਹੀਂ ਮਿਲਣਾ। ਜਿੰਨਾ ਮਰਜ਼ੀ ਹਰੇ ਹਰੇ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰੀਂ ਚੱਲ, ਉਹ ਨਹੀਂ ਮਿਲਣਾ। ਜਿੰਨਾ ਚਿਰ ਅੰਦਰੋਂ ਮਨ ਹੀ ਨਹੀਂ ਟਿਕਾਅ ਵਿੱਚ ਆਇਆ, ਸ਼ਾਂਤ ਨਹੀਂ ਹੋਇਆ, ਤੇਰੇ ਅੰਦਰ ਸਹਿਨਸ਼ੀਲਤਾ ਨਹੀਂ ਆਈ, ਤੇ ਬਾਹਰੋਂ ਦੁਨੀਆ ਨੂੰ ਵਿਖਾਵਾ ਕਰ ਕਰਕੇ ਵਿਖਾ ਰਿਹਾ, ਨਹੀਂ ਮਿਲਣਾ। ਨੀਂਦ ਵਿੱਚ, ਅਗਿਆਨਤਾ ਦੀ ਨੀਂਦ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਸੁੱਤਾ ਪਿਆ ਤੂੰ, ਸਤਾਇਆ ਹੋਇਆ ਕਾਹਦਾ? ਕਾਮ ਦਾ, ਵਿਕਾਰਾਂ ਦਾ, ਲੋਭ ਦਾ, ਹੰਕਾਰ ਦਾ ਸਤਾਇਆ ਹੋਇਆ ਭਟਕਦਾ ਫਿਰਦਾ ਹੈਗਾ। ਮੁਖ ਤੋਂ ਕਦੇ ਰਾਮ ਨਾਮ ਉਚਾਰਦਾ ਗਾ, ਹੋਰਾਂ ਨੂੰ ਕਹਿੰਦੇ ਗਿਆਨ ਵੰਡਦਾ ਫਿਰਦਾ ਗਾ, ਪਰ ਆਪ ਭਟਕਦਾ ਫਿਰਦਾ ਗਾ। ਨਹੀਂ ਗੱਲ ਬਣਨੀ। ਕਿੱਥੋਂ? ਜਿੰਨਾ ਚਿਰ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਨਹੀਂ ਆਉਂਦਾ।
ਮੂੰਹ ਦੇ ਨਾਲ ਜਿੰਨਾ ਕਹਿੰਦੇ ਮਰਜ਼ੀ ਹਰੇ ਹਰੇ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਜਿੰਨਾ ਮਰਜ਼ੀ ਕਰੀ ਚੱਲ, ਗੱਲ ਨਹੀਂ ਬਣਨੀ। ਵੈਸ਼ਨੂ ਨਾਮ ਕਰਤ ਹੋਂ ਜੁਗਤਾ, ਤਉ ਕੁੱਟੇ ਕਿਆ ਫਲ ਪਾਵੈ। ਉਸ ਪੰਡਤ ਨੂੰ, ਵੈਸ਼ਨੂ ਨੂੰ ਗੁਰੂ ਅਰਜਨ ਪਾਤਸ਼ਾਹ ਜੀ ਕਹਿਣ ਲੱਗੇ, ਆਪਣਾ ਕਹਿੰਦੇ ਨਾਮ ਵੀ ਵੈਸ਼ਨੂ, ਵਿਸ਼ਨੂੰ ਦਾ ਭਗਤ ਅਖਵਾਉਣਾ ਗਾ, ਵੀ ਮੈਂ ਤਾਂ ਵਿਸ਼ਨੂੰ ਦਾ ਭਗਤ ਆਂਗਾ, ਪਰ ਕਰਤੂਤਾਂ ਕਰਕੇ ਹਉਮੈ ਵਿੱਚ ਜਕੜਿਆ ਪਿਆ। ਕਹਿੰਦੇ ਗੁਰੂ ਅਰਜਨ ਪਾਤਸ਼ਾਹ ਜੀ ਸੁਖਮਨੀ ਸਾਹਿਬ ਦੇ ਵਿੱਚ ਵੀ ਕਹਿੰਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਪਾਤਸ਼ਾਹ ਜੀ ਕਹਿੰਦੇ ਇਹਦੀਆਂ ਕਰਤੂਤਾਂ, ਇਹਦੇ ਕੰਮ ਨੇ ਕਰਨਾ ਜਿਹੜੇ, ਉਹ ਬੜੇ ਮਾੜੇ ਕਰ ਰਿਹਾ ਗਾ। ਤੇ ਇੱਥੇ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਵੈਸ਼ਨੂ ਨਾਮ ਕਰਮ ਹੋ ਜੁਗਤਾ, ਤਉ ਕੁੱਟੇ ਕਿਆ ਫਲ ਪਾਵੈ। ਕਹਿੰਦੇ ਆਪਣੇ ਆਪ ਨੂੰ ਤਾਂ ਵਿਸ਼ਨੂੰ ਦਾ ਭਗਤ ਅਖਾਉਣਾ ਗਾ, ਪਰ ਜਿਹੜੇ ਕਰਤੂਤਾਂ ਕਰਕੇ ਹਉਮੈ ਵਿੱਚ ਜਕੜਿਆ ਪਿਆ, ਕਹਿੰਦੇ ਜੋ ਸਰੀਰ ਧੋਣ, ਚੱਕਰ ਬਣਾਉਣਾ ਤੇ ਕਹਿੰਦੇ ਕਰਮ ਤੋਂ ਕਹਿੰਦੇ ਕੁਟੰਬ ਸਮਾਨ ਹਨ, ਕਹਿੰਦੇ ਇਹ ਕਰ ਰਹੇ ਆ, ਇਹਨਾਂ ਦੇ ਨਾਲ ਉਹਦਾ ਮੇਲ ਨਹੀਂ ਹੋ ਸਕਦਾ। ਉਹਨਾਂ ਦੇ ਵਿੱਚੋਂ ਕਹਿੰਦੇ ਨਹਾਉਣ ਨਾਲ ਤੈਨੂੰ ਕੁਝ ਨਹੀਂ ਪ੍ਰਾਪਤ ਹੋਣਾ, ਜੋ ਮਰਜ਼ੀ ਕਰ ਲਾ। ਹੰਸਾਂ ਵਿੱਚ ਬੈਠਾ ਬਗ ਨਾ ਬਣਈ, ਨਿਤ ਬੈਠਾ ਮੱਸੀ ਨੂੰ ਤਾਰ ਲਾਵੈ। ਜੇ ਕਹਿ ਦਈਏ ਪਿਆਰਿਓ, ਹੰਸਾਂ ਦੇ ਵਿੱਚ ਕਿੰਨਾ ਬਗਲਾ ਬੈਠਾ ਗਾ, ਪਰ ਉਹ ਹੰਸ ਨਹੀਂ ਬਣ ਸਕਦਾ, ਇਹ ਯਾਦ ਰੱਖਿਓ। ਹੰਸਾਂ ਦੇ ਵਿੱਚ ਇਕੱਲਾ ਬੈਠਣ ਦੇ ਨਾਲ ਗੱਲ ਨਹੀਂ ਬਣਨੀ। ਹੁਣ ਅਸੀਂ ਸਤਸੰਗ ਦੇ ਵਿੱਚ ਰੋਜ਼ ਆਉਂਦੇ ਹਾਂ, ਵੇਖੋ ਅੰਮ੍ਰਿਤ ਵੇਲੇ ਬਹਿੰਦੇ ਹਾਂ, ਗੱਲ ਤਾਂ ਤਾਂ ਬਣੇਗੀ ਕਿ ਨਾ ਜੇ ਅਸੀਂ ਗੁਰਬਾਣੀ ਦੀ ਵਿਚਾਰਧਾਰਾ ਨੂੰ ਆਪਣੇ ਅੰਦਰ ਅਪਣਾਵਾਂਗੇ, ਗੁਰੂ ਜੀ ਦੇ ਵਚਨ ਮੰਨਾਂਗੇ। ਇਕੱਲਾ ਬੈਠੇ ਰਹੇ, ਇਕੱਲਾ ਸੁਣੀ ਗਏ ਤੇ ਮੱਥਾ ਟੇਕ ਕੇ ਚਲੇ ਗਏ, ਨਹੀਂ ਗੱਲ ਬਣਨੀ। ਹੁਣ ਬੱਚੇ ਵੇਖੋ ਸਕੂਲ ਜਾਂਦੇ ਨੇ, ਹੁਣ ਜੇ ਰੋਜ਼ ਬੱਚੇ ਟੀਚਰਾਂ ਦੇ ਕੋਲੇ ਬਹਿ ਕੇ ਸਾਰਾ ਦਿਨ ਬਹਿ ਕੇ ਮੁੜ ਆਉਣ ਤੇ ਪੜ੍ਹਾਈ ਨਾ ਕਰਨ, ਮਿਹਨਤ ਨਾ ਕਰਨ, ਟੀਚਰਾਂ ਦਾ ਤੇ ਗੁਰੂ ਦਾ ਕਿਹਾ ਹੋਇਆ ਨਾ ਮੰਨਣ, ਉਹ ਪੇਪਰਾਂ ਦੇ ਵਿੱਚੋਂ ਕਦੇ ਬੱਚੇ ਪਾਸ ਨਹੀਂ ਹੋ ਸਕਦੇ, ਅਗਲੀ ਕਲਾਸ ਨਹੀਂ ਜਾ ਸਕਦੇ, ਅੱਗੇ ਨਹੀਂ ਵੱਧ ਸਕਦੇ।
ਕਿਉਂਕਿ ਜੋ ਅਧਿਆਪਕ, ਜੋ ਟੀਚਰ, ਜੋ ਗੁਰੂ ਤੈਨੂੰ ਕਹਿ ਰਿਹਾ ਗਾ, ਉਹਦਾ ਕਿਹਾ ਤਾਂ ਮੰਨਿਆ ਨਹੀਂ, ਬੈਠਾ ਸਾਰਾ ਦਿਨ ਰਿਹਾ, ਕਿਤਾਬਾਂ ਵੀ ਚੱਕ ਲਈਆਂ, ਬੈਗ ਕੋਲੇ ਆ, ਸਭ ਕੁਛ ਹੈਗਾ, ਪਰ ਜੋ ਟੀਚਰ, ਜੋ ਗੁਰੂ ਕਹਿ ਰਿਹਾ ਉਹ ਗੱਲ ਤਾਂ ਮੰਨੀ ਨਹੀਂ, ਫੇਰ ਨਹੀਂ ਅੱਗੇ ਵੱਧ ਸਕਦਾ। ਇਸੇ ਤਰ੍ਹਾਂ ਸਤ ਸੰਗਤ ਦੇ ਵਿੱਚ ਵੀ ਆਉਂਦਾ ਰਿਹਾ, ਬਾਣੀ ਵੀ ਪੜ੍ਹਦਾ ਰਿਹਾ ਤੇ ਬਹਿ ਕੇ ਵਿਚਾਰ ਵੀ ਸੁਣਦਾ ਰਿਹਾ। ਕੱਲਾ ਬੈਠਣ ਦੇ ਨਾਲ ਗੱਲ ਨਹੀਂ ਬਣਨੀ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਜਿੰਨਾ ਮਰਜ਼ੀ ਕਹਿੰਦੇ ਹੰਸਾਂ ਦੇ ਵਿੱਚ ਜਾ ਕੇ ਬੈਠਾ ਰਹੇ, ਪਰ ਜਿੰਨਾ ਚਿਰ ਤੇਰੀ ਸੋਚ ਨਹੀਂ ਬਦਲਦੀ, ਅੰਦਰੋਂ ਨਹੀਂ ਬਦਲਦਾ। ਹੰਸਾਂ ਵਿੱਚ ਬੈਠਾ ਬੱਗ ਨਾ ਬਣੀ, ਨਿਤ ਬੈਠਾ ਮੱਸੀ ਨੂੰ ਤਾਰ ਲਾਵੇ। ਹੰਸਾਂ ਵਿੱਚ ਕਹਿੰਦੇ ਬੈਠਾ ਹੋਇਆ ਕਹਿੰਦੇ ਬਗਲਾ ਹੰਸ ਨਹੀਂ ਬਣ ਜਾਂਦਾ। ਹੰਸਾਂ ਵਿੱਚ ਬੈਠਾ ਹੋਇਆ ਕਹਿੰਦੇ ਉਹ ਸਦਾ ਪੰਛੀ ਫੜਨ ਲਈ ਕਹਿੰਦੇ ਤਾੜੀ ਲਾਉਂਦਾ, ਉਡੀਕ ਕਰਦਾ ਵੀ ਕਦੋਂ ਕੋਈ ਡੱਡੀ ਕੋਈ ਮੱਛੀ ਆਵੇ ਮੈਂ ਪਕੜਾਂ। ਇਸੇ ਤਰ੍ਹਾਂ ਪਿਆਰਿਓ ਇੱਕ ਮਾਨ ਸਰੋਵਾ ਗੁਰੂ ਦੀ ਸੰਗਤ, ਇੱਥੇ ਬੜੇ ਹੰਸ ਗੁਰਸਿੱਖ ਬਹਿੰਦੇ ਨੇ ਆ ਕੇ, ਪਰ ਇੱਥੇ ਆ ਕੇ ਬਗਲਿਆ ਰੂਪ ਕਹਿੰਦੇ ਮਨਮੁਖ ਵੀ ਬਹਿੰਦੇ ਨੇ, ਪਰ ਆਉਂਦੇ ਜ਼ਰੂਰ ਨੇ, ਬਹਿੰਦੇ ਜ਼ਰੂਰ ਨੇ ਗੁਰੂ ਪਾਤਸ਼ਾਹ ਜੀ ਕਹਿੰਦੇ, ਪਰ ਹਰ ਵੇਲੇ ਇੱਕ ਦੂਜੇ ਦੇ ਔਗਣ ਫੜਨ ਨੂੰ ਤਿਆਰ ਰਹਿੰਦੇ ਨੇ, ਗਲਤੀ ਕੱਢਣ ਲਈ ਤਿਆਰ ਰਹਿੰਦੇ ਨੇ, ਪਰ ਉਹ ਹੰਸ ਨਹੀਂ ਬਣ ਗਏ, ਬੈਠੇ ਰਹੀ ਜਾਣ। ਗੱਲ ਬੈਠਣ ਦੇ ਨਾਲ ਨਹੀਂ ਪਿਆਰਿਓ, ਗੱਲ ਬਚਨ ਕਮਾਉਣ ਦੇ ਨਾਲ ਬਣਨੀ ਆ। ਬਦਲੇਗਾ ਤਾਂ ਜੇ ਬਚਨ ਕਮਾਵੇਂਗਾ। ਤੂੰ ਤਾਂ ਰੋਜ਼ ਤਾਰ ਲਾਈ ਜਾਂਦਾ ਗਾ, ਕਿਹਨੂੰ ਫੜਨ ਲਈ? ਜਿਵੇਂ ਮੱਛੀ ਨੂੰ ਫੜਨ ਲਈ ਵੇਖੋ ਸ਼ਿਕਾਰੀ ਤਾਰ ਦੇ ਉੱਪਰ ਆਟਾ ਲਾਉਂਦਾ ਕਣਾ ਕੁੰਡੀ ਦੇ ਉੱਪਰ, ਇਸੇ ਤਰ੍ਹਾਂ ਇਹ ਮਨੁੱਖ ਦੀ ਹਾਲਤ ਆ ਗਈ। ਇਹ ਕਾਹਦੀ ਤਾਰ ਲਾਉਂਦਾ ਗਾ, ਕਾਹਦਾ ਆਟਾ ਲਾਉਂਦਾ ਗਾ? ਨਿੰਦਿਆ, ਚੁਗਲੀ, ਈਰਖਾ, ਦਵੈਸ ਦਾ। ਔਗਣਾ ਰੂਪ ਮੱਸੀਆਂ ਤੇ ਡੱਡੀਆਂ ਭਾਲਦਾ ਰਹਿੰਦਾ ਗਾ। ਇਸੇ ਕਰਕੇ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਭਾਈ ਜਿੰਨਾ ਮਰਜ਼ੀ ਤੂੰ ਆਪਣੇ